ਕਿ ਗੈਰੋਂ ਤਾਂ ਬੰਦੇ ਜੇਲ੍ਹ ਆ ਲਿਓ ਜੇ ਤਾਂ ਤੁਹਾਡੀਆਂ ਨਸਨੀਆਂ ਲੈ ਕੇ ਟੁੱਟ ਨੀ ਮਿੱਟੀ ਓਏ ਤੁਸੀਂ ਪੈਸਾ ਮੰਗਦੇ ਓ ਜੇਲ੍ਹ ਆ ਲਿਓ ਬੈਰੀਓ ਤੁਸੀਂ ਕਿਹ ਆ ਜੇਲ੍ਹ ਤੋਂ ਕੱਟਿਆ ਓਏ ਤੁਸੀਂ ਇੱਥੇ ਪੈਸੇ ਦੀ ਮੰਗ ਕਰ ਰਹੇ ਹੁੰਦੇ ਮੈਨੂੰ ਪਤਾ ਹੈ ਗੈਲੀ ਤੁਸੀਂ ਓਏ ਕੁਛ ਕਵੀਆਂ ਦੇ ਵਿੱਚ ਨਾ ਇਹ ਰੋਸ ਹੈਗਾ ਕਿਉਂਕਿ ਜਿਹੜੀ ਉਹਨਾਂ ਦੀ ਜਿਹੜੀ ਚਰਨਪ੍ਰੀਤ ਸਿੰਘ ਇੱਕਦਮ ਹੀ ਇਹ ਨਿਊਜ਼ ਮਿਲੀ ਸਵੇਰੇ ਉਹਨਾਂ ਨੂੰ ਉਹਨਾਂ ਨੂੰ ਵੀ ਬੜਾ ਸਦਮਾ ਪਹੁੰਚਿਆ ਸਾਰਿਆਂ ਨੂੰ ਤੋਂ ਉਹਨਾਂ ਚ ਕੁਝ ਰੈਜ਼ੈਂਟਮੈਂਟ ਹੈਗੀ ਹੈ ਤੋ ਅਸੀ ਉਹਨਾਂ ਨੂੰ ਸੁਣਵਾਈ ਕਰ ਰਹੇ ਹਾਂ ਕੋ ਹੱਲ ਹੋ ਜਾ ਰੋਪੜ ਜੇਲ੍ਹ ਵਿੱਚ 40 ਸਾਲਾਂ ਹਵਾਲਾਤੀ ਦੀ ਮੌਤ ਹੋ ਗਈ ਹੈ ਮ੍ਰਿਤਕ ਦੀ ਪਛਾਣ ਚਰਨਪ੍ਰੀਤ ਸਿੰਘ ਵਜੋਂ ਹੋਈ ਹੈ ਜੋ ਕਿ ਐਨਡੀਪੀਐਸ ਮਾਮਲੇ ਦੇ ਚੱਲਦਿਆਂ ਪਿਛਲੇ 1 ਸਾਲ ਤੋਂ ਜੇਲ੍ਹ ਵਿੱਚ ਬੰਦ ਸੀ ਦੱਸਿਆ ਜਾ ਰਿਹਾ ਹੈ ਕਿ ਚਰਨਪ੍ਰੀਤ ਸਿੰਘ ਕਬੱਡੀ ਦਾ ਪਲੇਅਰ ਸੀ ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਜੇਲ੍ਹ ਪ੍ਰਸ਼ਾਸਨ ਤੇ ਚਰਨਜੀਤ ਦੇ ਨਾਲ ਗੁੱਟਮਾਰ ਕਰਨ ਦੇ ਦੋਸ਼ ਲਗਾਏ ਕਹੀ ਨੇ ਉੱਥੇ ਹੀ ਜੇਲ੍ਹ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਸ ਦੀ ਮੌਤ ਹਾਰਟ ਅਟੈਕ ਕਰਨ ਹੋਈ ਐ। ਹੁਣੇ ਸਵੇਰੇ ਪ੍ਰੋਡਕਟ ਰੁਕਾ ਸਿਭਲ ਹਸਰੂਤ ਨਾਮ ਦਾ ਤਮਸੂਲ ਹੋਇਆ ਸੀ ਕਿ ਅਬਿਨਾ ਕੇ ਮੋਡਾ ਜਿਹੜਾ ਚੰਨਪ੍ਰੀਤ ਸਿੰਘ ਪੁੱਤਰ ਲਾਹਸ਼ੰਬਾਸੇ ਕੋ ਬਾਹੜੀ ਜਿਹੜਾ ਜੇਲ੍ਹ ਦੇ ਵਿੱਚ ਐਨਡੀਬੀ ਸਿਕਰ ਦੇ ਵਿੱਚ ਹਵਾਲਾ ਬਤੌਰ ਹਵਾਲਾ ਤਸੀ ਹਵਾਲਾ ਤੋਂ ਬਾਅਦ ਉਹ ਉੱਥੇ ਰਾਤ ਇਹਨਾਂ ਨੂੰ ਹੋਇਆ ਹੋਊਗਾ ਕੋਈ ਇਹਦਾ ਰਕਤੰਦਸਨ ਦਾ ਹੈਗਾ ਕੋਈ ਅਟੈਕ ਹੋ ਗਿਆ। ਅਟੈਕ ਦੇ ਵਿੱਚ ਉਹ ਉੱਥੇ ਹਸਪਤਲ ਲੈ ਕੇ ਹਸਪਤਲ ਲੈ ਕੇ ਦਿੰਦੇ। ਉਹ ਹੀ ਬੰਦਾ ਇਹੋ ਜਿਹਾ। ਉਹਦੀ ਜਿਹੜੀ ਕਾਰਵਾਈ ਮhjustਰੇਟ ਸਾਹਿਬ ਕਰ ਰਹੇ ਨੇ। ਜਿਸ ਜਿਹੜੇ ਸਭ ਜੋ ਹੁਕਮ ਦੇਣ ਕੋ ਦੇ ਅਧਾਰ ਤੇ ਕਾਰਜ ਜਿਹੜੀ ਚੱਲ ਰਹੀ ਹੈ ਕਿਹੜੇ ਮਿਨਿਸਟਰ ਸਾਹਿਬ ਜੇ ਸ਼੍ਰੀ ਜਸਪਰੀ ਸਿੰਘ ਜੀ ਆਏ ਸੀ ਇਹ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਕੁੱਟਮਾਰ ਦਾ ਕਿਸ ਤਰ੍ਹਾਂ ਦੀ ਗੱਲ ਦਾ ਕੋਈ ਕੀ ਰਜਿਸਟਰ ਸਾਹਿਬ ਦੇਖ ਰਹੀ ਹੈ ਇਨਕੁਆਇਰੀ ਕਰ ਰਹੀ ਹੈ ਜੋ ਮਿਨਿਸਟਰ ਸਾਹਿਬ ਜੋ ਬਾਜ਼ੂ ਹੋਊਗਾ ਤੇ ਮ੍ਰਿਤਕ ਦੇ ਪਰਿਵਾਰ ਦੇ ਇਲਜ਼ਾਮ ਨੇ ਕਿ ਜੇਲ੍ਹ ਦੇ ਵਿੱਚ ਚਰਨਪ੍ਰੀਤ ਸਿੰਘ ਦੇ ਨਾਲ ਕੁੱਟਮਾਰ ਹੋਈ ਜਿਸ ਕਾਰਨ ਉਸ ਦੀ ਮੌਤ ਹੋਈ ਹੈ ਐਨ ਡੀ ਪੀ ਐਸ ਜੀ ਪਿਛਲੇ 2023 ਚ 13 ਮਈ ਨੂੰ ਜੇਲ੍ਹ ਚ ਗਏ تھے ਅਸੀਂ 14 14.5 ਮਹੀਨੇ ਬਾਅਦ ਮੈਂ ਬਾਹਰ ਆਇਆ ਤਾਂ ਤੇ ਕੱਲ ਜਦੋਂ ਮੈਂ ਬਾਹਰ ਆਇਆ ਡੁੱਡੀ ਚ ਤਿੰਨ ਬੰਦਿਆਂ ਨੂੰ ਉਹ ਫੋਨ ਫੜਿਆ ਗਿਆ ਤਾਂ ਉਹਨਾਂ ਤੋਂ ਪਸ਼ਵਾਂ ਦੇ ਤਰ੍ਹਾਂ ਕੁੱਟਿਆ ਜਾ ਰਿਹਾ ਸੀ ਮਲਾਜਾ ਵੱਲੋਂ ਮੈਂ ਆਪ ਕੋ ਆਪਣੀਆਂ ਅੱਖਾਂ ਨਾਲ ਦੇਖਿਆ ਜੀ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਬੰਦਿਆਂ ਨੂੰ ਕੁੱਟਿਆ ਤਿੰਨਾਂ ਨੇ ਗਾਂ ਚੰਨਪ੍ਰੀਤ ਦਾ ਨਾਮ ਲਿੱਤਾ ਤੇ ਮੈਨੂੰ ਇਧਰ ਉਹਨਾਂ ਨੇ ਬਾਹਰ ਕੱਢਤਾ ਪਿੱਛੋਂ ਚੰਨਪ੍ਰੀਤ ਨੂੰ ਬੁਲਾਇਆ ਡੁੱਡੀ ਚ ਕੁੱਟਮਾਰ ਕਰੀ ਗਈ ਅੰਦਰੋਂ ਵੀ ਮੈਨੂੰ ਬਹੁਤ ਫੋਨ ਆਏ ਜੀ ਮੁੰਡੇ ਜੇਲ੍ਹ ਚ ਕਰ ਰਹੇ ਆਂ ਕਹਿੰਦੇ ਨਜਾਇਜ਼ ਕੁੱਟਮਾਰ ਕਰੀ ਇਹਨਾਂ ਨੇ ਨਜਾਇਜ਼ ਮੁੰਡਾ ਫਸਾਇਆ ਤੇ ਕੁੱਟਮਾਰ ਨਾਲ ਮੌਤ ਹੋਈ ਹੈ ਜੀ ਜਿਹੜੀ ਸਾਰੀ ਗ ਕੁੜਦੇ ਬਹੁਤ ਹੈ ਜੀ ਮਲਾਜਮ ਪਸ਼ੂਆਂ ਨੂੰ ਕੁੜਦੇ ਜੀ ਕੋਈ ਵੀ ਗਲਤੀ ਹੋਵੇ ਗਲਤੀ ਨਾ ਵੀ ਹੋਵੇ ਨੋਏ ਲਿਆ ਜੀ ਅੱਗੇ ਫੜਿਆ ਤਾਂ ਨਹੀਂ ਉਹ ਤੋਂ ਇਨਕੁਆਰੀ ਵੀ ਕਰਨੀ ਚਾਹੀਦੀ ਬੰਦੇ ਦਾ ਹੈ ਜਾਂ ਨਹੀਂ ਹੈ ਦੁਸ਼ਮਣ ਕੋਈ ਵੀ ਨੌਲੇ ਦੇ ਵਿੱਚ ਅੱਗੇ ਚੱਲ ਜਾ ਫੜਿਆ ਵੀ ਹੋਵੇ ਫਿਰ ਮੌਤ ਮੈਂ ਬੰਦਾ ਮਾਰ ਥੋੜੀ ਦਊਂਗਾ ਜੇ ਫੋਨ ਫੜਿਆ ਕੋਈ ਤੇ ਅਸਲਾ ਥੋੜੀ ਚਾਹੀ ਹਾਂ ਪ੍ਰੰਦਰ ਜੇਲ੍ਹ ਦੇ ਵਿੱਚ ਫੋਨ ਨਾ ਦੇ ਜਾਂ ਬਾਕੀ ਸਮਾਨ ਜਿਹੜਾ ਗੰਦਾ ਉਹ ਤੇ ਕੀ ਹਾਲਾਤ ਨੇ ਪ੍ਰਸ਼ਾਸਨ ਲੈ ਕੇ ਜਾਂਦਾ ਹੀ ਅੰਦਰ ਸਮਾਨ ਆਪੇ ਵੇਚਦੇ ਆਂ ਜੀ ਆਪੇ ਫੜਦੇ ਆਂ ਉਹੀ ਸਮਾਨ ਉਹੀ ਬੰਦਾ ਫੜੂਆ ਜਿਹੜਾ ਅੰਦਰ ਲੈ ਗਿਆ ਉਹੀ ਕੁੱਟੂਗਾ ਇਹ ਵੀ ਦੇਖਿਆ ਜੀ ਬੰ ਫੋਨ ਤੁਹਾਨੂੰ ਮਿਲ ਕੇ ਜਾਂ ਬਾਕੀ ਸਵਾਲੋਂ ਕੀ ਰੇਟ ਰੂਪ ਕਿਦਾਂ ਦਾ ਮਿਲਦਾ ਕੀ ਫੋਨ ਅੰਦਰ ਛੋਟਾ 20 15 15000 20 20000 ਦਾ ਮਿਲਦਾ ਜੀ ਤੇ ਜਰਦੇ ਦੀ ਪੂਰੀ 20000 ਰੁਪਏ ਦੀ ਮਿਲਦੀ ਜੀ ਅੰਦਰ ਮੁਲਾਜ਼ਮ ਵੇਚਦੇ ਆ ਜੀ ਆਪਣੇ ਬੰਦੇ ਗੁਰੂ ਦੇ ਰੱਖੇ ਹੋਏ ਅੱਗੇ ਕੈਦੀ ਪ੍ਰਸ਼ਾਸਨ ਕਰਦਾ ਜੀ ਸਾਰਾ ਕੰਮ ਆਪੇ ਜੇਲ੍ਹ ਦੇ ਮੁਲਾਜ਼ਮ ਨਮਰ ਤੇ ਅੰਦਰ ਵੇਚਦੇ ਆ ਸਮਾਨ ਮੁਲਾਜ਼ਮ ਕੋਈ ਛਰਿਆਮ ਤਾਂ ਨਹੀਂ ਹੈਗਾ ਵੀ ਪਰ ਲੈ ਕੇ ਪ੍ਰਸ਼ਾਸਨ ਨਹੀਂ ਜਾਂਦਾ ਤਾਂ ਹੀ ਅੰਦਰ ਆਉਂਦਾ ਇਦਾਂ ਕਿਦਾਂ ਆ ਜੂਗਾ ਇਹ ਕੋਈ ਬੰਦਾ ਲੈ ਕੇ ਜਾਂਦਾ ਉਹ ਤਾਂ ਪਸ਼ੂ ਜਿਹੇ ਤਰ੍ਹਾਂ ਕੁੱਟਿਆ ਜਾਂਦਾ ਨਸ਼ਾ ਕਿਹੜਾ ਕਿਹੜਾ ਮਿਲਦਾ ਅੰਦਰ ਅੰਦਰ ਜਰਦਾ ਜੁਰਦਾ ਤੋਂ ਗੋਲੀਆਂ ਗੁਲੀਆਂ ਸਭ ਕੁਝ ਮਿਲਦਾ ਜੀ ਹਾਂਜੀ ਹਰ ਤਰ੍ਹਾਂ ਦਾ ਦੋਸਾ ਮਿਲਦਾ ਹਾਂਜੀ ਬਾਹਰੋਂ ਤਾਂ ਹੀ ਬੋਲ ਚੁੱਟੀ ਜਾਂਦੀ ਅੰਦਰੋਂ ਫੋਨ ਮਿਲਦੇ ਹੁਣ ਬਾਹਰੋਂ ਨਹੀਂ ਹੁਣ ਬਾਹਰੋਂ ਬੰਦ ਹੋ ਗਿਆ ਕੰਮ ਬਾਹਰ ਘਰ ਦੇ ਲੱਗੀ ਹੋਈ ਆ ਹੁਣ ਮਲਾਜਮੇ ਲੈ ਕੇ ਮਲਾਜਮਾ ਹੀ ਰਸਤਾ ਲੇਕੋ ਹੋਰ ਕੋਈ ਨਹੀਂ ਲੈ ਕੇ ਜਾ ਸਕਦਾ ਅੰਦਰ ਤੁਸੀਂ ਜੇਕਰ ਅੰਦਰ ਜਾਂਦੇ ਹੋ ਤੁਸੀਂ ਜੇ ਮਾਨਕਦ ਜਦੋਂ ਪੇਸ਼ੀ ਤੋਂ ਬਾਅਦ ਜਾਂਦੇ ਹੋ ਤਾਂ ਤੁਹਾਡੀ ਚੈਕਿੰਗ ਵਗੈਰਾ ਬਹੁਤ ਜ਼ਿਆਦਾ ਚੈਕਿੰਗ ਹੁੰਦੀ ਜੀ ਹਾਂ ਜਿੱਦੋਂ ਫੜਿਆ ਜਾਂਦਾ ਕੁਟਦੇ ਦੀ ਡੂਡੀ ਚ ਪਸ਼ੂਆਂ ਤਰ੍ਹਾਂ ਢਾ ਕੇ ਪੂਰਾ ਬਹੁਤ ਜ਼ਿਆਦਾ ਕੁਟਦੇ ਜੀ ਤੁਸੀਂ ਦੇਖ ਨਹੀਂ ਸਕਦੇ ਕੀ ਕਦੇ ਇਹ ਬੰਦਿਆਂ ਦੇ ਅੰਦਰ ਇਕੱਠੇ ਹੋ ਕੇ ਇਸ ਗੱਲ ਦਾ ਕਦੇ ਵਿਰੋਧ ਨਹੀਂ ਕੀਤਾ ਕਰਿਆ ਜੀ ਫਿਰ ਚਲਾਨ ਪਾ ਦਿੰਦੀ ਐ ਜੀ ਕਦੇ ਪਠਾਨਕੋਟ ਦੀ ਜੇਲ੍ਹ ਦਾ ਅੰਮ੍ਰਿਤਸਰ ਦਾ ਬਠਿੰਡੇ ਦਾ ਜਿੱਥੇ ਮੁਲਾਕਾਤ ਵੀ ਨਾ ਜਾਵੇ ਜੇ ਕੋਈ ਆਪਾਂ ਚੰਗੀ ਗੱਲ ਦਾ ਵੀ ਵਿਰੋਧ ਕਰੀਏ ਜੀ ਚਲਾਨ ਪਾ ਦਿੰਦੇ ਆ ਜੀ ਇਹ ਘਰ ਦੇ ਨਹੀਂ ਮੁਲਾਕਾਤ ਵੀ ਨਾ ਜਾਵੇ ਕੁੱਟਮਾਰ ਕਰਦੇ ਚੱਕੀਆਂ 'ਚ ਬੰਦ ਕਰ ਦਿੰਦੇ ਦੋ-ਦੋ ਮਹੀਨੇ ਕੱਢਦੇ ਨਹੀਂ ਫਿਰ ਜੇ ਕੋਈ ਬੰਦਾ ਵਿਰੋਧ ਕਰੇ ਦੋ-ਦੋ ਮਹੀਨੇ ਥੋੜੀ ਜਿਹੀ ਜਗ੍ਹਾ 'ਚ ਰਹਿਣਾ ਪੈਂਦਾ ਅੰਦਰ ਹੀ ਬੰਦ ਕਰ ਦਿੰਦੇ ਇਹਦੇ ਨਾਲ ਚਰਨਪ੍ਰੀਤ ਵਾਲਾ ਜਿਹੜਾ ਕਦੋਂ ਤਾਂ ਬੰਦ ਸੀ ਚਰਨਫਿਰ ਤੇ ਮੇਰੇ ਨਾਲੇ ਤਾਂ ਇਹ ਐਨਡੀਪੀਐਸ ਜੀ 14 ਮਹੀਨੇ ਹੋ ਗਏ ਤੇ ਮੈਂ ਰਾਤ ਜਾ ਜਾਂਦੀ ਹੁਥੀ ਹਾਂ ਕੀ ਫੜਿਆ ਗਾ ਤੁਹਾਡੇ ਕੋਲ ਫੜਿਆ ਤਾਂ ਮੁੰਡਿਆਂ ਕੋਲੋਂ ਜਿਹੜੇ ਤਿੰਨ ਤੇ ਉਹਨਾਂ ਕੋਲ ਫੋਨ ਫੜਿਆ ਗਿਆ ਉਹਨਾਂ ਨੇ ਜਨਵਰੀ ਦਾ ਨੋਨ ਲੈ ਆਈ ਅੱਗੇ ਤੁਹਾਡੇ ਕੋਲ ਕੀ ਫੜਿਆ ਗਾ ਜੀ ਤੁਹਾਡੇ ਤਿੰਨ ਦੀ ਰਿਪੋਰਟ ਸਾਡੇ ਦੇ ਸਮਾਨ ਪਾਇਆ ਤਾਂ ਇਹਨਾਂ ਨੇ ਫੜਿਆ ਕੁਝ ਨਹੀਂ ਜੀ ਆ ਕੋਈ ਰੰਜੀਤ ਸਾਡੀ ਪੁਲਿਸ ਨਾਲ ਪੁਰਾਣੀ ਡਿਸਪਿਊਟ ਚੱਲਦਾ ਜੀ ਅਸੀਂ ਵੀ ਕੰਪਲੀਟ ਕਰੀ ਹੋਈ ਹੈ ਜੀ ਹਾਂਜੀ ਤੁਹਾਨੂੰ ਥੋੜੀ ਜਿਮਾਨਤ ਹੋ ਗਈ ਮੇਰੀ ਜਮਾਨਤ ਹੋ ਗਈ ਕੀ ਫੜਿਆ ਕੀ ਹੈ ਅਸੀਂ ਤੁਹਾਡੇ ਫੜਿਆ ਕੁਝ ਵੀ ਨਹੀਂ ਗਾ ਹੈਰੋਇਨ ਪਾਈ ਸਾਡੇ ਤੇ 260 ਗ੍ਰਾਮ ਹੈਵੀ ਕਰਕੇ ਪਾਤੀ ਵੀ ਬਾਹਰ ਨਾ ਆਉਣ ਬੰਦੇ ਇਹ ਪੁਲਿਸ ਦੇ ਵੀ ਕੰਪਲੇਟਾਂ ਵਾਲੀਆਂ ਚੰਨੀ ਦਾ ਵੀ ਪੁਲਿਸ ਨਾਲ ਡਿਸਪੂਟ ਚੱਲਦਾ ਮੇਰਾ ਵੀ ਮੇਰੀ ਵਾਈਫ ਨੇ ਪਰਚਾ ਪਾਇਆ ਐਸਐਸਪੀ ਤੇ ਪੇਸ਼ ਹੋਏ ਤੇ ਐਸਐਚਓ ਦੇ ਨਾਮ ਤਾਂ ਹੁਣ ਕਾਨੂੰ ਲੈਣਾ ਜੀ ਪਹਿਲਾਂ ਵੀ ਕੋਈ ਪਰਚਾ ਤੋਂ ਪਹਿਲਾਂ ਹੈਗਾ ਜੀ ਲੜਾਈ ਝਗੜੇ ਤੇ ਪਰਚੇ ਹੈਗੇ ਚੰਨੀ ਤੇ ਵੀ ਹੈਗੇ ਜੀ ਦੇ ਅੰਦਰ ਜੇ ਸੁਪਰਡੈਂਟ ਵਗੈਰਾ ਜਾਂ ਹੋਰ ਜਿਹੜੇ ਸੀਨੀਅਰ ਅਧਿਕਾਰੀ ਹੈ ਉਹਨਾਂ ਦਾ ਕੀ ਰਵਈਆ ਰਹਿੰਦਾ ਹੈਗਾ ਰਵਈਆ ਤਾਂ ਹੁਣ ਠੀਕ ਠਾਕ ਹੀ ਆ ਜੀ ਵੈਸੇ ਤਾਂ ਪਰ ਕੰਮ ਤੁਨੋਂ ਕਦੀ ਸਾਰੇ ਇਹੀ ਕਰਦੇ ਆ ਜੀ ਹਾਂ ਕਦੇ ਅੰਦਰ ਜਦੋਂ ਦਰਸ਼ਾਪੰਦਰ ਜਾਂਦੇ ਦੇਵ ਚੱਕਰਨ ਦੇ ਲਈ ਜਾਂ ਹੋਰ ਬੰਦੀ ਕਰ ਦਿੰਦੇ ਜੀ ਸਾਨੂੰ ਜੱਜ ਸਾਹਿਬ ਡੂਡੀਆਂ ਚ ਮੁਰ ਜਾਂਦੇ ਅੱਦੇ ਤਾਂ ਜੋੜੀ ਚ ਜਿਆਦਾ ਤਾਂ ਜੱਜ ਸਾਹਿਬ ਜਿਹੜਾ ਅੱਗੇ ਆਉਂਦਾ ਸਾਨੂੰ ਬੰਦੀ ਅੰਦਰ ਕਰ ਦਿੰਦੇ ਜਦੋਂ ਜੱਜ ਨਹੀਂ ਆਉਣਾ ਹੁੰਦਾ ਨਾ ਸਾਨੂੰ ਕੰਟੀਨ ਖੋਲਦੇ ਆ ਕੱਪੜੇ ਤੱਕ ਵੀ ਸਾਨੂੰ ਸੁਕਾਉਣ ਦਿੰਦੇ ਜਦ ਜੱਜ ਨਹੀਂ ਆਉਣਾ ਹੁੰਦਾ ਸਾਨੂੰ ਤਾਂ ਦੁੱਖ ਹੋ ਜਾਂਦਾ ਜਦੋਂ ਜੱਜ ਨਹੀਂ ਆਉਣਾ ਹੁੰਦਾ ਸੁੱਖ ਨਹੀਂ ਕੋਈ ਮਿਲਦਾ ਜਿਵੇਂ ਜੱਜ ਸਾਹਿਬ ਨੂੰ ਆਣੇ ਕੋਈ ਸਵਾਲ ਕਰੇ ਬੰਦੇ ਨੇ ਕੋਈ ਰਾਹ ਨਿਕਲੇ ਪਰ ਸਾਨੂੰ ਦੁੱਖ ਹੁੰਦਾ ਜ ਕੋਈ ਗੱਲ ਆ ਉਹ ਕੇ ਬਾਹਰ ਨਹੀਂ ਜਾਂਦੀ। ਸਾਨੂੰ ਬੰਦ ਕਰ ਦਿੱਤਾ ਜਾਂਦਾ ਜੀ ਨਾ ਕੰਟੀਨ ਖੋਲਦੇ ਜੀ ਉਸ ਦਿਨ। ਤੇ ਨਾ ਸਾਨੂੰ ਬਾਹਰ ਘੁੰਮਣੇ ਫਿਰਨ ਦਿੱਤਾ ਜਾਂਦਾ ਨਾ ਕੋਈ ਗੁਰਦੁਆਰਾ ਮੰਦਿਰ ਨਾ ਕੱਪੜੇ ਵੀ ਨਹੀਂ ਸਗਾਣ ਦਿੱਤੇ ਜਾਂਦੇ ਬਾਹਰ। ਹਾਂਜੀ। ਲੱਖ ਹੋਰ ਕੋਈ 6% ਵਗੈਰਾ ਹੋਰ ਆਉਂਦੇ ਜਾਂਦੇ ਮਨੁੱਖੀ ਅਧਿਕਾਰ ਵਾਲੇ ਕੋਈ ਆਉਂਦਾ ਜਾਂਦਾ ਤਾਂ ਮਨੁੱਖੀ ਅਧਿਕਾਰ ਵਾਲੇ ਹੁਣ 7 8 9 ਤਿੰਨੇ ਦਿਨ ਆਏ ਤੇ ਜੀ। ਸਾਨੂੰ ਬੰਦੀ ਉਹ ਰੱਖੀ ਜੀ ਤਿੰਨ ਦਿਨ। ਹਾਂ ਹੁਣ ਆਏ ਤੇ ਜੀ ਹਿਊਮਨ ਰਾਈਟਸ ਵਾਲੇ। ਸਾਨੂੰ ਖੱਲੇ ਨਹੀਂ ਬੰਦੀ ਰੱਖਦੇ ਜੀ ਫੋਨ। ਸਾਰੀ ਜੇਲ ਨੂੰ ਜੀ। ਹਾਂਜੀ। ਪਰਚਾ ਕਿਹੜੇ ਥਾਣੇ ਆਏ ਉੱਪਰ ਸਿਟੀ ਦਾ ਹੀ ਤਈ ਹੁਣ ਤੁਸੀ ਜੀ ਇਹਨਾਂ ਦੇ ਭਤੀਜ ਨੌ ਆ ਇਹ ਚਾਚਾ ਭਤੀਜਾ ਦੋਨੋਂ ਹੀ ਪਿਛਲੇ 1 ਸਾਲ 2 ਮਹੀਨਿਆਂ ਦੇ ਕਿਸੇ ਕੇਸ ਚ ਅੰਦਰ ਸੀਗੇ ਮੇਰੇ ਘਰ ਵਾਲੇ ਦੀ ਰਾਤੀ ਜਮਾਨ ਤੋਂ ਹੀ ਜਦੋਂ ਇਹ ਬਾਹਰ ਆਇਆ ਨਾ ਇਹਨੇ ਆਂਦਿਆਂ ਹੀ ਦੱਸਿਆ ਕਹਿੰਦਾ ਅੰਦਰ ਨਾ ਡਿਊਟੀ 'ਚ ਕੁੱਟ ਰਹੇ ਆ ਕਿਸੇ ਨੂੰ ਮੈਂ ਕਿਹਾ ਅੱਛਾ ਹੀ ਕਹਿੰਦੇ ਫੋਨ ਫੜਿਆ ਗਿਆ ਉਹਨਾਂ ਤੋਂ ਆਪਾਂ ਕਿਹਾ ਚਲੋ ਠੀਕ ਆ ਤੇ ਅਸੀਂ ਇਹਨਾਂ ਨੂੰ ਲੈ ਕੇ ਆ ਗਏ ਸਵੇਰੇ ਸਾਰਾ ਨੂੰ ਸਾਨੂੰ ਨਾ ਸਾਡੇ ਥਾਣੇ ਤੋਂ ਫੋਨ ਆਇਆ ਕਹਿੰਦੇ ਵੀ ਆਏ ਕਰਕੇ ਇਹਦੀ ਡੈਥ ਹੋ ਗਈ ਚੰਨਪ੍ਰੀਤ ਦੀ ਤੇ ਆਪਾਂ ਚਲੋ ਯਕੀਨ ਨਹੀਂ ਮੰਨਿਆ ਕਿਉਂਕਿ ਜੇਲ੍ਹ ਵਾਲੇ ਇੱਕ ਉ ਅਸੀਂ ਯਕੀਨ ਨਹੀਂ ਮੰਨਿਆ ਫਿਰ ਉਹਨਾਂ ਨੇ ਕੋਈ ਸਰਟੀਫਿਕੇਟ ਸਾਨੂੰ ਭੇਜਿਆ ਹਸਪੀਟਲ ਵੱਲੋਂ ਜਿਹੜਾ ਹੁੰਦਾ ਹੈ ਤੇ ਜਦਦੇ ਅਸੀਂ ਇੱਥੇ ਆਏ ਹੋਏ ਹਾਂ ਬਸ ਜਿੱਦੀ ਵੈਰੀਫਿਕੇਸ਼ਨ ਚੱਲ ਰਹੀ ਪਰ ਸਾਨੂੰ ਜੇਲ੍ਹ ਦੇ ਅੰਦਰੋਂ ਹੁਣ ਮੁੰਡਿਆਂ ਦੇ ਫੋਨ ਆਈ ਜਾ ਰਹੇ ਆ ਕਿ ਅਸੀਂ ਇੱਥੇ ਅੰਦਰ ਰੋਟੀ ਵਗੈਰਾ ਕੁਝ ਨਹੀਂ ਫੜਦੇ ਇਹਨਾਂ ਨੇ ਚਨਪ੍ਰੀਤ ਨੂੰ ਰਾਤੀ ਲਾ ਜਾ ਕੇ ਕੁੱਟਿਆ ਬਹੁਤ ਜ਼ਿਆਦਾ ਪਰ ਹੁਣ ਉਹਦਾ ਸਰੀਰ ਦੇਖਿਆ ਸਰੀਰ ਤੇ ਇੱਕ ਵੀ ਨਿਸ਼ਾਨੀ ਆ ਕੁੱਟ ਮਾਰ ਦਾ ਠੀਕ ਹੈ ਨਾ ਜੀ ਤੇ ਪਰ ਹੁਣ ਇਹ ਸਾਨੂੰ ਕਲੈਰੀਫਿਕੇਸ਼ਨ ਕੋਈ ਨਹੀਂ ਦੇ ਰਹੇ ਵੀ ਕਿਵੇਂ ਮਰਿਆ ਆ ਕਿਵੇਂ ਕੀ ਹੋਇਆ ਸੀ ਹਸਪੀਟਲ ਕਿਵੇਂ ਲੈ ਕੇ ਆਏ ਆ ਜੱਜ ਆਏ ਸੀ ਕਿ ਜੱਜ ਸਾਹਿਬ ਸਾਡੇ ਬਿਆਨ ਲਿੱਤੇ ਉਹਨਾਂ ਨੇ ਆਪਣੇ ਵੱਲੋਂ ਉਹਨਾਂ ਨੇ ਸਾਨੂੰ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ ਵੀ ਹੋਇਆ ਕੀ ਇਹਨਾਂ ਨੇ ਬਸ ਇੰਜ ਦਿਖਾਤਾ ਕਿ ਮਰਿਆ ਪਿਆ ਉਹਰੇ ਹੋਰ ਕੁਝ ਨਹੀਂ ਦਿਖਾਇਆ ਇਹਨਾਂ ਨੇ ਸਾਨੂੰ ਹੋਈ ਇਹਨਾਂ ਨੂੰ ਬਿਮਾਰੀ ਤਾਂ ਨਹੀਂ ਸੀ ਕਿਸੇ ਕੋਲ ਨਾ ਜੀ ਨਾ ਬਿਮਾਰੀ ਕੋਈ ਨਹੀਂ ਭਲਵਾਨੀ ਕਰਦੇ ਰਹੇ ਨੇ ਬਿਮਾਰੀ ਕੋਈ ਨਹੀਂ ਸੀ ਇਹਨਾਂ ਨੂੰ ਇਹਨਾਂ ਦਾ ਐਡਾ ਸਰੀਰ ਆ ਹੁਣ ਵੀ ਤੁਸੀਂ ਦੇਖੋਗੇ ਆਪਾਂ ਤੁਹਾਨੂੰ ਫੋਟੋ ਪਾ ਦੰਨੇ ਆ ਸਰੀਰ ਐਡਾ ਨਾ ਕਿ ਕੋਈ ਦੇਖ ਕੇ ਕਹਿ ਨਹੀਂ ਸਕਦਾ ਕੀ ਬਿਮਾਰ ਹੋ ਸਕਦੇ ਬਿਮਾਰੀ ਤੇਨੂੰ ਕੁਝ ਵੀ ਨਹੀਂ ਸੀਗੀ ਕੁੱਟ ਮਾਰਦਾ ਤੁਹਾਨੂੰ ਕਦਾਂ ਮਿਲ ਕੇ ਸ਼ੱਕ ਹੋਇਆ ਜਾਂ ਕਿਤੇ ਤੁਹਾਨੂੰ ਕੁੱਟ ਮਾਰਦਾ ਸਾਨੂੰ ਸ਼ੱਕ ਨਹੀਂ ਸੀ ਸੰਤ ਇੰਦੀ ਸੀ ਆਪ ਹੀ ਕੋਈ ਡੈਥ ਹੋ ਗਈ ਨੇਚਰਲ ਚਲੋ ਹਨਾ ਪਰ ਸਾਨੂੰ ਹੁਣ ਜੇਲਾ ਚੋਂ ਅੰਦਰੋਂ ਫੋਨ ਆਈ ਜਾ ਰੇ ਮੁੰਡਿਆਂ ਦੇ ਐਸਟੇਡੀਆ ਕੋਲ ਆਈ ਜਾ ਰਹੀ ਹੈ ਕਿ ਇਹਨਾਂ ਨੇ ਰਾਤੀ ਕੁੱਟਿਆ ਉਹਨੂੰ ਰਾਤੀ ਕੁੱਟਦਿਆਂ ਲੈ ਕੇ ਗਏ ਆ ਜਿਹੜੀ ਉਹਦੀ ਬੈਰਕ ਚ ਰਹਿੰਦੇ ਸੀ ਨਾ ਜਿਸ ਬੈਰਕ ਚ ਉਸ ਬੈਰਕ ਚ ਫੋਨ ਆ ਰਹੇ ਮੁੰਡਿਆਂ ਦੇ ਕਿ ਇਹਨਾਂ ਨੇ ਕੁੱਟਿਆ ਸਾਨੂੰ ਤੁਸੀਂ ਚੰਨਪ੍ਰੀਤ ਨੂੰ ਕੁੱਟਿਆ ਇਹ ਤੁਸੀਂ ਜੇਲ੍ਹ ਦੇ ਬਾਹਰ ਆ ਜਾਓ ਉੱਥੇ ਧਰਨਾ ਦਿਓ ਲਾਸ਼ ਨਾ ਲੈ ਕੇ ਜਾਇਓ ਇੰ ਕੁੱਟੰਦ ਦਾ ਰੀਜ਼ਨ ਦੱਸੋ ਕੁੱਟੰਦ ਦਾ ਰੀਜ਼ਨ ਆਈ ਵੀ ਜਿਹੜੇ ਮੁੰਡਿਆਂ ਨੂੰ ਇਹ ਕੋਟਰੇ ਸੀ ਨਾ ਸ਼ਾਮੀ ਫੋਨ ਦੇ ਚੱਕਰ 'ਚ ਵੀ ਫੋਨ ਐਨਾਂ ਕੋਲ ਉਹਨਾਂ ਨੇ ਇਹ ਨਾਮ ਲਿੱਤਾ ਵੀ ਫੋਨ ਚਨਪ੍ਰੀਤ ਕੋਲ ਪਿਆ ਸਾਡਾ ਤਾਂ ਉਹ ਚਨਪ੍ਰੀਤ ਤੋਂ ਬਸ ਫੋਨ ਕਢਾਉਣ ਦੇ ਚੱਕਰ 'ਚ ਇਹਨਾਂ ਨੇ ਇੰਨਾ ਕੁੱਟਿਆ ਉਹਨੂੰ ਕਿ ਸਵੇਰੇ ਸਾਨੂੰ ਬਸ ਆਈਓ ਦੱਸਿਆ ਵੀ ਉਹ ਪੂਰਾ ਹੋ ਗਿਆ ਪੂਰਾ ਹੋ ਗਿਆ ਵੀ ਸਾਡੇ ਥਾਣੇ ਵਾਲਿਆਂ ਨੇ ਦੱਸਿਆ ਜੇਲ੍ਹ ਵੱਲੋਂ ਸਾਨੂੰ ਕੋਈ ਫੋਨ ਨਹੀਂ ਆਇਆ ਅਸੀਂ ਤਾਂ ਜਦੋਂ ਇੱਥੇ ਪਹੁੰਚੇ ਸਾਨੂੰ ਇੱਥੇ ਜਿਹੜੇ ਜੱਜ ਸਾਹਿਬ ਆਏ ਹੋਏ ਸੀਗੇ ਉਹਨਾਂ ਨੇ ਬਸ ਸਾਡੇ ਬਿਆਨ ਲਿੱਤੇ ਆਦਰਵਾਇਜ਼ ਕਿਸੇ ਦਾ ਕੁਝ ਨਹੀਂ ਕੀਤਾ ਨਾ ਆਪਣੇ ਵੱਲੋਂ ਕੋ ਬਸ ਜੋ ਸਾਤੋਂ ਪੁੱਛਿਆ ਵੀ ਕਿਵੇਂ ਮਰ ਗਿਆ ਸਾਨੂੰ ਕੀ ਪਤਾ ਕਿਵੇਂ ਮਰ ਗਿਆ ਮਾਰਿਆ ਤਾਂ ਇਹਨਾਂ ਨੇ ਆ ਸੰਤਬਸ ਅੰਦਰੋਂ ਮੁੰਡਿਆਂ ਦਾ ਫੋਨ ਆਇਆ ਵੀ ਇਹਨਾਂ ਨੇ ਮਾਰਿਆ ਰਾਤੀ ਕੁੱਟਿਆ ਬਹੁਤ ਚੌਂਦੇ ਕੀ ਚੌਂਦੇ ਜੀ ਇਨਸਾਫ ਤੁਸੀਂ ਅੰਦਰ ਵੀ ਇੱਕ ਵਾਰੀ ਜਾਓ ਉਹਨਾਂ ਤੋਂ ਕਲੈਰੀਫਿਕੇਸ਼ਨ ਮੰਗੋ ਨਾ ਜਿਹੜੇ ਅੰਦਰ ਬੈਰਕ ਚ ਕੈਦ ਦੀ ਜੋ ਵੀ ਇਹਨਾਂ ਦੇ ਹੈਗੇ ਆ ਉਹ ਕਹਿ ਰਹੇ ਸੀ ਗਵਾਹੀਆਂ ਦਵਾਂਗੇ ਸਾਰੇ ਪਰ ਹੁਣ ਆਏ ਆ ਕਿ ਕੋਈ ਇੱਕ ਪਾਰਟਿਕੂਲਰ ਇੱਕ ਬੰਦੇ ਦਾ ਨਾਮ ਨਹੀਂ ਨਾ ਲੈ ਸਕਦੇ ਕਿਉਂਕਿ ਇਹਨਾਂ ਨੇ ਉਹਨੂੰ ਵੀ ਕੁੱਟਣਾ ਅੰਦਰ ਜਾ ਕੇ ਜੇਲ੍ਹ ਇੱਕ ਅਜਿਹੀ ਚੀਜ਼ ਆ ਜਿੱਥੇ ਕੋਈ ਜਿੱਡਾ ਮਰਜ਼ੀ ਅਫਸਰ ਚੱਲਦੇ ਉਹ ਹਰੇਕ ਕੋਈ ਡਰਦਾ ਏ ਡ ਕਿਉਂਕਿ ਉੱਥੇ ਕਿਸੇ ਦਾ ਕੁਝ ਨਹੀਂ ਚੱਲਦਾ ਉੱਥੇ ਸਭ ਕੁਝ ਖਤਮ ਹੋ ਜਾਂਦਾ ਜਾਂਦਾ ਹੈ ਉੱਥੇ ਹੀ ਮੌਕੇ ਤੇ ਪਹੁੰਚੇ ਆਈਜੀ ਜੇਲ ਆਰ ਕੇ अरोड़ा ਨੇ ਮਾਮਲੇ ਦੀ ਜਾਣਕਾਰੀ ਦਿੱਤੀ ਤੇ ਦੱਸਿਆ ਕਿ ਇਸ ਘਟਨਾ ਤੋਂ ਬਾਅਦ ਜੇਲ ਦੇ ਵਿੱਚ ਕੈਦੀਆਂ ਵੱਲੋਂ ਭੁੱਖ ਹੜਤਾਲ ਕਰ ਦਿੱਤੀ ਗਈ ਉਹਨਾਂ ਕਹਿ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਜਨਾ ਜੀ ਜ਼ਿਲਾ ਜੇਲ ਰੋਪੜ ਦੇ ਵਿੱਚ ਇੱਕ ਹਵਾਲਾਤੀ ਚਰਨਪ੍ਰੀਤ ਸਿੰਘ son of ਲਾਭ ਸਿੰਘ ਐਨ ਡੀ ਪੀ ਐਸ ਦੇ ਕੇਸ ਵਿੱਚ ਬੰਦ ਸੀ ਤੋਂ ਉਦੀ ਸਵੇਰੇ ਤੜਕੇ ਸਾਰ 4 ਵਜੇ ਦੇ ਕਰੀਬ ਤਬੀਤ ਖਰਾਬ ਹੋ ਗਈ। ਤੋਂ ਉਹਨੂੰ ਇਮੀਡੀਏਟਲੀ ਜੇਬ ਦੇ ਮੈਡੀਕਲ ਅਫਸਰ ਵੱਲੋਂ ਜਿਹੜੀ ਆ ਉਹ ਫਸਟ ਸਟੇਟ ਦਿੱਤੀ ਗਈ। ਤੇ ਉਹਦੀ ਕੰਡੀਸ਼ਨ ਨੂੰ ਦੇਖਦੇ ਹੋਏ ਇਮੀਡੀਏਟਲੀ ਉਹਨੂੰ ਸਿਵਲ ਹਸਪੀਟਲ ਜਿਹੜਾ ਰੋਪੜ ਰੈਫਰ ਕਰ ਦਿੱਤਾ ਗਿਆ। ਤੇ ਜਿੱਥੇ ਡਾਕਟਰਾਂ ਨੇ ਚੈੱਕ ਕੀਤਾ ਤੇ ਉਹ ਜਿਹੜੇ ਆ ਉੱਥੇ ਉਹਨਾਂ ਨੂੰ ਮ੍ਰਿਤਕ ਡਿਕਲੇਅਰ ਕਰ ਦਿੱਤਾ ਗਿਆ। ਤੋਂ ਇਹ ਇੱਕ ਮੰਦਪਾਦੀ ਘਟਨਾ ਜਿਹੜੀ ਆ ਉਹ ਜਿਲ੍ਹਾ ਜੇਲ੍ਹ ਕੋਲ ਵਿਖੇ ਅੱਜ ਕੋਈ ਹੈ ਇਹਦਾ ਪਰਿਵਾਰ ਜਿਹੜਾ ਹੈਗਾ ਉਹ ਕਹਿ ਰਿਹਾ ਵੀ ਅੰਦਰ ਉਹਦੇ ਨਾਲ ਕੁੱਟਮਾਰ ਹੋਈ ਹੈ ਤੇ ਮਾਰ ਕੁੱਟ ਕੇ ਹੀ ਜੜੀ ਉਹਦੀ ਮੌਤ ਹੋਈ ਹੈ ਲੱਗਦਾ ਹੈ ਦੇਖੋ ਜੀ ਹਲੇ ਤੱਕ ਜੋ ਅਸੀਂ ਸਵੇਰੇ ਪਹੁੰਚੇ ਇੱਥੇ ਤੋਂ ਜੋ ਦੇਖ ਰਹੇ ਹਾਂ ਇਸ ਤਰ੍ਹਾਂ ਦੀ ਤੇ ਗੱਲ ਹਲੇ ਤੱਕ ਕੋਈ ਸਾਹਮਣੇ ਆਈ ਨਹੀਂ ਹੈ ਤੋਂ ਕਿਉਂਕਿ ਕੋਈ ਵੀ ਜਦੋਂ ਕਸਟੋਡੀਅਲ ਡੈਥ ਹੁੰਦੀ ਹੈ ਉਹਦੇ ਵਿੱਚ ਅਸੀਂ ਮਾਨਯੋਗ ਸੈਸ਼ਨ ਜੱਜ ਨੂੰ ਜਿਹੜੀ ਰਿਕਵੈਸਟ ਕਰ ਦਿੰਨੇ ਆ ਕਿ ਉਹਦੇ ਚੱਕ ਜੁਡੀਸ਼ੀਅਲ ਇਨਕੁਆਰੀ ਜਿਹੜੀ ਆ ਜੁਡੀਸ਼ੀਅਲ ਮੈਜਿਸਟ੍ਰੇਟ ਦੁਆਰਾ ਕਰਾਈ ਜਾਵੇ। ਤੋਂ ਮਾਨਯੋਗ ਜ਼ਿਲ੍ਹਾ ਦੇ ਸੈਸ਼ਨ ਜੱਜ ਨੇ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਕਾਇਨਾਤ ਕਰ ਦਿੱਤਾ। ਉਹ ਇਹਦੀ ਇਨਕੁਆਰੀ ਕਰ ਰਿਹਾ। ਉਹ ਸਾਰੇ ਜਿਹੜੇ ਆ ਬੰਦੀਆਂ ਦੇ ਬਿਆਨ ਲੈ ਰਹੇ ਆ। ਉਹਨਾਂ ਦੇ ਵਾਰਸਾਂ ਤੇ ਵੀ ਬਿਆਨ ਲੈ ਰਹੇ ਆ। ਉਹਦੀ ਜਿਹੜੀ ਪ੍ਰੋਪਰ ਜਿਹੜੀ ਆ ਪੋਸਟਮਾਰਟਮ ਹੋਊਗਾ ਉਹਦੀ ਵੀਡੀਓਗ੍ਰਾਫੀ ਹੋਊਗੀ। ਅਗਰ ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਆਉਂਦਾ ਕਿ ਉਹਦੇ ਨਾਲ ਕੋਈ ਮਾਰਕਟਾਈ ਹੋਈ ਆ। ਤੋ ਦੇ ਖਿਲਾਫ ਜਿਹੜੀ ਆ ਉਹ ਇਨਕੁਆਇਰੀ ਦੇ ਮਤਲਬ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਹਜੇ ਤੱਕ ਕਿਸੇ ਜੇਲ੍ਹ ਦੇ ਕਿਸੇ ਕਰਮਚਾਰੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹਾਲੇ ਤੱਕ ਨਹੀਂ ਕਿਉਂਕਿ ਇਨਕੁਆਇਰੀ ਹਲੇ ਚੱਲਦੀ ਆ ਅਬਜੈਸਟਰਡ ਸਾਹਿਬ ਵੀ ਅੰਦਰ ਹੀ ਬੈਠੇ ਹੋਏ ਆ ਤੋ ਇਨਕੁਆਇਰੀ ਇਸ ਗੋਇੰਗ ਆਨ ਤੋ ਅੰਦਰ ਜੇਲ੍ਹ ਦੇ ਅੰਦਰ ਹਾਲਾਤ ਕੀ ਨਜ਼ਿਕਰ ਦੀ ਜਿਹੜੇ ਬੰਦੀ ਨੇ ਕੀ ਕਹ ਪ੍ਰੋਟੈਸਟ ਕਰ ਰਹੇ ਆ ਉਹ ਕੀ ਕੁਝ ਕੈਦੀਆਂ ਦੇ ਵਿੱਚ ਨਾ ਇਹ ਰੋਸ ਹੈਗਾ ਕਿਉਂਕਿ ਜਿਹੜੀ ਉਹਨਾਂ ਦੀ ਜਿਹੜੀ ਚਰਨਪ੍ਰੀਤ ਸਿੰਘ ਇਕਦਮ ਹੀ ਇਹ ਨਿਊਜ਼ ਮਿਲੀ ਸਵੇਰੇ ਉਹਨਾਂ ਨੂੰ ਕਿ ਉਹਨਾਂ ਦੇ ਇੱਕ ਸਾਥੀ ਦੀ ਜਿਹੜੀ ਅਮਰ ਮਾਤੂ ਵੀ ਆ ਤੋ ਉਹਨਾਂ ਨੂੰ ਵੀ ਬੜਾ ਸਦਮਾ ਪਹੁੰਚਿਆ ਸਾਰਿਆਂ ਨੂੰ ਤੋ ਉਹਨਾਂ ਚ ਕੁਝ ਰਿਜ਼ੈਂਟਮੈਂਟ ਹੈਗੀ ਆ ਤੋ ਅਸੀਂ ਉਹਨਾਂ ਨੂੰ ਸੁਣਵਾਈ ਕਰ ਰਹੇ ਆ ਤੋ ਹੱਲ ਹੋ ਜਾਊਗਾ ਰਿਜ਼ੈਂਟਮੈਂਟ ਉਹ ਸਾਫਟਵੇਅਰ ਦੇ ਤੇ ਕੱਲ ਵੀ ਕਰਦੀਪ ਕੋ ਕਰਤਾਰ ਤੇ ਵੀ ਅੰਦਰ ਕੋਲੇ ਖਾਣਾ ਵੀ ਨਹੀਂ ਖਾ ਰਹੇ ਨਹੀਂ ਖਾਣਾ ਸਾਰੇ ਵੰਡ ਦਿੱਤਾ ਸੀ ਅਸੀਂ ਖਾਣਾ ਵੰਡਤਾ ਸੀ ਉਸ ਤੋਂ ਬਾਅਦ ਥੋੜੀ ਜਿਹੀ ਪ੍ਰੋਬਲਮ ਸ਼ੁਰੂ ਹੋਈ ਆ ਤੋ ਅਸੀਂ ਰਿਜ਼ੋਲਵ ਕਰਨ ਜਾ ਰਹੇ ਹਾਂ ਸਾਰੀ ਐਡਮਿਨਿਸਟ੍ਰੇਸ਼ਨ ਪਹੁੰਚੀ ਹੋਈ ਹੈ ਇੱਥੇ ਤੋ ਅਸੀਂ ਉਹਨੂੰ ਰਿਜ਼ੋਲਵ ਕਰ ਰਹੇ ਹਾਂ ਜਿਹੜਾ ਚਰਨਪ੍ਰੀਤ ਦਾ ਭਤੀਜਾ ਜੀ ਕੱਲ ਰਾਤੀ ਹੀ ਜੇਲ੍ਹ ਤੋਂ ਬੇਲ ਤੇ ਉੱਤੇ ਬਾਹਰ ਗਿਆ ਹੈਗਾ ਉਹਦਾ ਕਹਿਣਾ ਵੀ ਅੰਦਰ ਗੰੰਗਾ ਵੀ ਨਸ਼ਾ ਹੈ ਜਾਂ ਮੋਬਾਈਲ ਹੈ ਉਹ ਸਾਰੇ ਜੇਲ੍ਹ ਦੇ ਜਿਹੜੇ EMPLOYEES ਆ ਉਹਨਾਂ ਵੱਲੋਂ 20-2000 25-2500 ਰੁਪਏ ਲੈ ਕੇ ਜਿਹੜਾ ਉਹ ਦਿੱਤਾ ਜਾਂਦਾ ਹੈਗਾ ਅੰਦਰ ਸਾਰਾ ਦੇਖੋ ਜੀ ਇਹ ਤੇ ਉਹ ਐਲੀਗੇਸ਼ਨ ਹੈਗੀ ਆ ਤੋਂ ਮੈਨੂੰ ਕੋਈ ਇਹਦੇ ਵਿੱਚ ਲੱਗ ਨਹੀਂ ਰਿਹਾ ਪਰ ਮੈਂ ਫਸੇ ਸਭੋ ਜਿਹੜਾ ਅੱਜ ਪ੍ਰੈਜ਼ੈਂਟ ਜੇਲ੍ਹ ਪ੍ਰਸ਼ਾਸਨ ਆ ਇੱਕ ਕਾਫੀ ਇਥੇ ਥ੍ਰੋ ਵਗੈਰਾ ਹੁੰਦੀਆਂ ਸੋ ਉਹਨਾਂ ਨੇ ਕਾਫੀ ਇਹਨਾਂ ਨੇ ਰੋਕਿਆ ਮੋਬਾਈਲ ਰਿਕਵਰੀ ਵੀ ਬਹੁਤ ਕੱਲਾ ਨਾਲੋਂ ਘੱਟ ਹੋ ਗਈ ਹੈ ਤੋ ਜੇ ਕੋਈ ਇਸ ਤਰ੍ਹਾਂ ਦੀ ਸਾਡੇ ਸਾਹਮਣੇ ਕੋਈ ਚੀਜ਼ ਆਉਂਦੀ ਹੈ ਤਾਂ ਅਸੀਂ ਜਰੂਰ ਉੱਤੇ ਐਕਸ਼ਨ ਲਵਾਂਗੇ ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ ਉਹਨਾਂ ਦਾ ਕਹਿਣਾ ਕੋ ਤਿੰਨ ਜਿਹੜੇ ਕੈਦੀ ਹੈਗੇ ਆ ਬੀਤੀ ਰਾਤ ਪੁਲਿਸ ਨੇ ਉਹਨਾਂ ਨੂੰ ਕੁੱਟਿਆ ਹੈਗਾ ਜੇਲ੍ਹ ਦੀ ਉਹਦਾ ਮੋਬਾਈਲ ਦੀ ਰਿਕਵਰੀ ਨੂੰ ਲੈ ਕੇ ਅਤੇ ਉਸੇ ਰਿਕਵਰੀ ਦੇ ਵਿੱਚ ਹੀ ਜਿਹੜਾ ਇਹਨੂੰ ਜਿਹੜਾ ਮਾਰਕਟ ਕੀਤਾ ਉਸ ਨੂੰ ਚਲਾ ਕੋਈ ਇਹ ਸਾਹਮਣੇ ਆਇਆ ਕਿ ਕੱਲ ਸ਼ਾਮੀ ਕੋਈ ਫੈਂਕਾ ਹੋਇਆ ਕਹਿੰਦੇ ਕੋਈ ਤੋ ਉਹਦੇ ਬਾਰੇ ਅਗਰ ਕੋਈ ਉਹਨਾਂ ਦੇ ਕੁੱਟਮਾਰ ਦੇ ਅਲੀਗੇਸ਼ਨ ਹੈਗੇ ਉਹ ਤੋਂ ਮੈਜਿਸਟਰ ਸਾਹਿਬ ਇਨਕੁਆਇਰੀ ਕਰ ਰਿਹਾ ਉਹ ਤੇ ਸਾਹਮਣੇ ਆ ਗੋ ਆਜੋਗੇ ਅਗਰ ਕਿਸੇ ਨੇ ਕੋਈ ਵਧੇਚੀ ਕੀਤੀ ਹੈ ਯੂ 윌 ਸuffer ਦੀ ਕੰਸੀਕੁਐਂਸਸ